ਤੋ ਤੁਹਾਨੂੰ ਹਿਸਟਰੀ ਚ ਪੜਾਇਆ ਜਾਂਦਾ ਕਦੇ ਪੜਿਓ ਦਾ ਬੈਟਲ ਆਫ ਪਾਨੀਪਤ ਵਾਸ ਫੌਟ ਬੀਟਵੀਨ ਦਾ ਦੁਰਾਨੀ ਐਮਪਾਇਰ ਐਂਡ ਮਰਾਠਾ ਸੋ ਐਮਪਾਇਰ ਖਾਰੇ ਨੇ ਮਰਾਕੇ ਕੋਈ ਹੁਣ ਫਿਲਮਾਂ ਫੁਲਮਾਂ ਜਿੰਨੀਆਂ ਮਰਜ਼ੀ ਟੋਰਟ ਪੱਕੇ ਵਾਲੀਆਂ ਬਣਾਈ ਜਾਣ ਹੁਣ ਰਾਜਦੂ ਹੈ ਦੇਸ਼ ਵਿੱਚ ਜਦੋਂ ਡਾਕ ਕੈਮ ਸੀ ਅਬਦਾਲੀ ਦੀ ਉਦੋਂ ਕੱਖ ਨਹੀਂ ਲੱਪਣ ਦਿੱਤਾ ਉਹਨੇ ਇਹਨਾਂ ਦਾ ਉਹ ਦਿੱਲੀੋਂ ਤੁਰਦਾ ਸੀ ਭਾਰਤ ਵਰਸ਼ ਦੀਆਂ ਧੀਆਂ ਨੂੰ ਬੰਦੀ ਬਣਾ ਕੇ ਬਹੂਆਂ ਨੂੰ ਬੰਦੀ ਬਣਾ ਕੇ ਬੱਚੀਆਂ ਨੂੰ ਬੰਦੀ ਬਣਾ ਕੇ ਗਜ਼ਨੀ ਦੀਆਂ ਮੰਡੀਆਂ ਵਿੱਚ ਭੇਟਾਂ ਤੇ ਬੱਕਰੀਆਂ ਨਾਲੋਂ ਘੱਟ ਮੁੱਲ ਤੇ ਵੇਚਦਾ ਸੀ ਉਹਨਾਂ ਦਾ ਵੀ ਹਜੇ ਮੁੱਲ ਮਿਲ ਜਾਂਦਾ ਸੀ 5-4 ਟਕੇ ਤੇ ਭਾਰਤ ਦੀਆਂ ਬਹੁ-ਬੇਟੀਆਂ ਦਾ ਮੁੱਲ ਇੱਕ ਜਾਂ ਦੋ ਟਕੇ ਤੇ ਭਾਰਤ ਦਾ ਦਖਤ ਮੰਨਣ ਵਾਲੇ ਅੱਜ ਵੀ ਯਾਦ ਰੱਖਣ ਜੇ ਖਾਲਸਾ ਪੰਥ ਨਾ ਹੁੰਦਾ ਤੇ ਅੱਜ ਵੀ ਗਜ਼ਨੀ ਦੀਆਂ ਮੰਡੀਆਂ ਵਿੱਚ ਭਾਰਤ ਦੀਆਂ ਬਹੂ ਬੇਟੀਆਂ ਦਾ ਮੋਲ ਉਹੀ ਹੋਣਾ ਸੀ ਜੇ ਘਰਾਂ ਵਿੱਚ ਇੱਜ਼ਤ ਨਾਲ ਬੈਠੀਆਂ ਨੇ ਤੇ ਖਾਲਸੇ ਦੀ ਦੇਣ ਹੈ ਸੈਂਕੜੇ ਬੱਚੀਆਂ ਨੂੰ ਬਾਬਾ ਜੱਸਾ ਸਿੰਘ ਗਾਲੂਵਾਲੀਆ ਬਾਬਾ ਜੱਸਾ ਸਿੰਘ ਰਾਮਗੜੀਆ ਬਾਬਾ ਬਗੇਲ ਸਿੰਘ ਹੁਣਾ ਸ਼ਹੀਦ ਭਾਈ ਤਾਰੂ ਸਿੰਘ ਹੁਣਾ ਹੁਕਮਰਾਨਾਂ ਦੇ ਜੰਗਲ ਚੋਂ ਛਡਾਇਆ ਸੀ ਹੱਲਾ 12 ਵਜੇ ਰਾਤ ਨੂੰ ਕਰਦੇ ਸੀ ਜਦੋਂ ਧੀਆਂ ਨੂੰ ਛਡਾਉਂਦੇ ਸੀ ਜਦੋਂ ਫੌਜਾ ਸੁਚੇਤ ਨਾ ਹੋਣ ਗੁਰੇਲਾ ਵਾਰ ਲੜਦੀ ਤੇ ਅੱਜ ਕੱਲ ਦੇ ਚੁੜਕਲਾ ਬਣਾਈ ਬੈਠੇ ਨੇ ਸਿੱਖਾਂ ਦੇ ਆਹੇ ਸਰਦਾਰਾਂ ਦੇ 12 ਵਜ ਗਏ ਤੇ ਸਾਡੇ 12 ਨਾ ਵਜੇ ਹੁੰਦੇ ਨਾ ਤੇ ਤੁਹਾਡਾ ਖੁਰਾ ਕੁਝ ਦੁਨੀਆ ਤੋਂ ਮਿਟਾ ਦੇਣਾ ਸੀ ਅਬਦਾਲੀ ਕਿਹਾ ਨੇ ਇਹ 12 ਵਜੇ ਨੇ ਸਰਦਾਰਾਂ ਦੇ ਤੇ ਬਹੁ ਬੇਟੀਆਂ ਤੁਹਾਡੇ ਘਰੀ ਮੁੜੀਆਂ ਤੇ ਤੁਹਾਡੀ ਵੰਸ਼ ਵਧੀ ਐ ਪੀੜੀ ਚੱਲੀ ਐ ਵੇਲ ਵਧੀ ਐ ਤੇ ਜੇ ਬਹੁਆਂ ਘਰੀ ਨਾ ਮੁੜਦੀਆਂ ਤੇ ਨਾ ਕੋਈ ਵੇਲ ਹੀ ਵਧਣੀ ਸੀ ਤੇ ਫਿਰ ਜੰਝੂ ਕੀ ਤੇ ਤਿਲਕ ਕੀ ਫਿਰ ਮੰਦਰ ਕੀ ਤੇ ਗਾਇਤਰੀ ਕੀ ਫਿਰ ਤੇ ਇੱਥੇ ਮਸਜਿਦਾ ਹੋਣੀਆਂ ਸੀ ਤੇ ਬਾਗ ਦਿੱਤੀ ਹੁੰਦੀ ਸੀ ਇੱਥੇ ਕਲਮਾ ਪੜਿਆ ਜਾਣਾ ਸੀ ਇੱਥੇ ਗਾਇਤਰੀ ਨਹੀਂ ਸੀ ਪੜੀ ਜਾਣੀ ਇਹ ਯਾਦ ਕਰਾਉਣਾ ਪੈਂਦਾ ਇਤਿਹਾਸ ਤਕਤ ਦਾ ਨਸ਼ਾ ਐ ਸਾ ਹੁੰਦਾ ਹੂ ਮਤਾਂ ਨੂੰ ਔਕਾਤ ਭੁੱਲ ਜਾਂਦੀ ਹੈ ਆਪਣੀ 700 ਸਾਲ ਗੁਲਾਮ ਰਹੇ ਨੇ ਲੋਕ ਤੇ ਉਹਨਾਂ 60 65 ਬਰੇ ਹੋ ਗਏ ਨੇ ਤਾਕਤ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦੇ ਦਿੱਲੀ 'ਚ ਬੈਠੇ ਲੋਕ ਕਦੇ ਕਿਸਾਨਾਂ ਤੇ ਅਤਿਆਚਾਰ ਮਜ਼ਲੂਮਾਂ ਤੇ ਅਤਿਆਚਾਰ ਘੱਟ ਗਿਣਤੀਆਂ ਦੇ ਅਤਿਆਚਾਰ ਰਾਜ ਕਰਨਾ ਐ ਤੇ ਉਹ ਕਰੋ ਬੇਗੰਪੁਰਾ ਸ਼ਹਿਰ ਕੋ ਨਾਓ ਜਿੱਥੇ ਗਾਮੀ ਕੋਈ ਨਾ ਹੋਵੇ ਕਿਸੇ मिसला वर्गा राज राजा रणजीत वर्गा राज जिथे सारे सुखी वसण